ਮੈਨੂੰ ਪਤਾ ਕੀ ਲੱਗਦਾ ਉਹਨੇ ਨਾ ਇਨੇ ਜਿਹੋ ਕਹਿ ਕਹਨਾ ਸਕੂਨ ਉਹਨੇ ਕਹਿ ਕਹਨਾ ਹੱਕਰ ਬਾਹਰ ਹੋ ਜਾ ਉਹਨੇ ਆ ਬੂਆ ਗੇਟ ਇਥੋਂ ਆ ਐਸ ਗੇਟੋਂ ਨੇ ਬਾਹਰ ਕਰਕੇ ਨਾ ਭਝਾਈ ਨੇ ਤਾਂ ਬੂਆ ਲਾ ਲਿਆ ਕਰਨਾ ਉਹਨੇ ਕਹਿਣਾ ਲੈ ਮੇਰਾ ਭਰਾ اے ਦਿਲ ਮਸਕੀਨਾ ਦਾ ਖਰਦੀਆਂ ਵੇ ਇਨ ਗੜੀਆਂ ਦੀ ਸੀ ਮਾਤ ਪੋਛ ਲੈ 1 ਲੱਖ ਤੇ 24 ਹਜ਼ਾਰ ਰੁਪਈਆ ਅੱਦਲ ਅਸੀਂ ਆਵਾਂਗੇ ਠੀਕ ਆ ਤੁਹਾਡੀਆਂ ਉਦੋਂ ਜਲੇਬੀਆਂ ਨਾ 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 ਇਹ ਤਾਂ ਸਾਈ ਇਹ ਤਾਂ ਸਾਈ ਦੇਣ ਆਇਆ ਤੈਨੂੰ ਮੈਂ ਲੈਣਾ ਵਿੱਚ ਇਹ ਸਾਈ ਆ ਨਹੀਂ ਨਹੀਂ ਇਹ ਸਾਈ ਨਹੀਂ ਨਹੀਂ ਜ਼ੁਬਾਨੀ ਸਾਈ ਆ ਨਾ ਨਾ ਇਹ ਸਾਈ ਆ ਨਾਣਿਆਂ ਦੇ ਟੁੱਟ ਗਿਆ ਤੇ ਫੇਰ ਵਿਆਹ ਵਾਲ ਕੋਲ ਕੋਲ ਆੜੇ ਵਾਲ ਕੋਲ ਇਹ ਕੁੜਕੀ ਸੰਭੂਗਾ ਵਿਆਹ ਵੀ ਕੁੜਕੀ ਹੈ ਤੇ ਵਾਸਤੇ ਇਹ ਸਮਝ ਤੂੰ ਜਿਹੜਾ ਗੁੜ ਬਣਾਇਆ ਸੀ ਆਪਾਂ ਕੱਲ ਉਹ ਲੈ ਕੇ ਚੱਲੇ ਆ ਕਿ ਕਿੱਥੇ ਲੈ ਕੇ ਚੱਲੇ ਦੱਸ ਬਈ ਨਾ ਤਨ ਵੇ ਗੱਲ ਦੱਸਾਂ ਲੱਖ ਲਾਣੇ ਦਿਆ ਉਸ ਬੰਦੇ ਤੇ ਇਹ ਬੰਦੇ ਨੇ ਮੈਨੂੰ ਸੱਦਿਆ ਘਾਤਵਾ ਇਹਦੇ ਤਾਂ ਮੈਂ ਵਹੋਣ ਲੱਗਾ ਚੈੱਕ ਕਰ ਇਧਰ ਮਾਰ ਇਧਰ ਮਾਰ ਹਾਂ ਜੀ ਅਸਲਾਮ ਵਾਲੇਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਸਵਾਗਤ ਆ ਜੀ ਆਨੂ ਆਖਦੇ ਅੱਜ ਦੇ ਨਵੇਂ ਵਲੌਗ ਚ ਇੱਕ ਨਵਾਂ ਵਲੌਗ ਇੱਕ ਨਵਾਂ ਦਿਨ ਇੱਕ ਨਵਾਂ ਚਿਹਰਾ ਚਿਹਰਾ ਪੁਰਾਣਾ ਚਿਹਰਾ ਪੁਰਾਣਾ ਤੇ ਇਹ ਥੱਕਿਆ ਥੱਕਿਆ ਲੱਗਦਾ ਪਰ ਥੱਕਿਆ ਹੈ ਨਹੀਂ ਮੁੰਡਾ ਜਿਹਾ ਕੰਮ ਬਹੁਤ ਕਰਦਾ ਹੈ ਸੋ ਸਭ ਤੋਂ ਪਹਿਲੇ ਸੋਚਰ ਸਾਹਿਬ ਅੱਜ ਕੰਮ ਦੱਸ ਦਿਓ ਕੰਮ ਤਕਰੀਬਨ ਸਾਰੇ ਹੋ ਹੀ ਗਏ ਹਾਂ ਠੀਕ ਆ ਸਾਈ ਦੇਣੀ ਅੱਜ ਬਸ ਇਹ ਸਾਈ ਦੇਣੀ ਆ ਅਸੀਂ ਹਲਵਾਈ ਨੂੰ ਤਾਂ ਕਿ ਉਹ ਪੱਕਾ ਹੋ ਜਵੇ ਠੀਕ ਆ ਆ ਥਾਂ ਸਾਫ਼ ਕਰਨਾ ਮੈਂ ਕਿਹਾ ਸੀ ਪਹਿਲੇ ਸਾਈ ਦੇ ਆਈਏ ਹਲਵਾਈ ਨੂੰ ਤਾਂ ਕਿ ਉਹਨੂੰ ਪਤਾ ਹੋਵੇ ਕਿ ਉਹਨੇ ਆਉਣਾ ਆ ਕੇ ਬਹਿਣਾ ਉਹਨੂੰ ਉਹਦੇ ਹੱਥ ਦੇ ਵਿੱਚ ਤੇ ਕਹਿਣਾ 500 ਦਾ ਨੋਟ ਆ ਗਿਆ ਹੋਊਗਾ ਤਾਂ ਉਹਨੂੰ ਪਤਾ ਤੇ ਹੋਊਗਾ ਵੀ ਇਹ ਪੱਕਿਆ ਸੋ ਇਸ ਕਰਕੇ ਪਹਿਲੇ ਸਾਈ ਦੇ ਕੇ ਆਉਣੀ ਆ ਫਿਰ ਅੱਜ ਥਾਂ ਹਰ ਹਾਲ ਚੇ ਸਾਫ਼ ਹੋਣਾ ਆ ਜਿਹੜਾ ਕਿਉਂਕਿ ਇੱਥੇ ਹਲਵਾਈ ਨੇ ਬਹਿਣਾ ਵਾ ਹਲਵਾਈ ਨੂੰ ਸਾਈ ਦੇ ਕੇ ਇਹ ਥਾਂ ਸਾਫ਼ ਹੋ ਜਾਣਾ ਫਿਰ ਬਿੱਦ ਮੇਵਾ ਉਹ ਸਾਰਾ ਭਰਨ ਵਾਲਾ ਪਿਆ ਹਲਤਾਂ ਹੈ ਰਾਤ ਨੂੰ ਨਹੀਂ ਜੇ ਦਿਨ ਨੂੰ ਟਾਈਮ ਲੱਗਾ ਤੇ ਆਪਾਂ ਦਿਨ ਨੂੰ ਹੀ ਬਿੱਦ ਮੇਵਾ ਭਰਾਂਗੇ ਕਿਉਂਕਿ ਫਿਰ ਰਾਤ ਨੂੰ ਤੁਹਾਨੂੰ ਨਜ਼ਰ ਨਹੀਂ ਆਉਣਾ ਇਸ ਤੇ ਭਾਰੀ ਲੈਣਾ ਰਾਤ ਨੂੰ ਤੇ ਦੂਜੀ ਚੀਜ਼ ਇਹ ਆ ਫਿਰ ਹਲੇ ਆਟਾ ਸਿੱਟ ਕੇ ਆਉਣਾ ਵਾ ਚੱਕੀ ਤੇ ਜਿਹੜਾ ਰੋਟੀਆਂ ਪਕਣੀਆਂ ਵਾ ਤੇ ਤੈਨੂੰ ਰੋਲਾ ਦੱਸ ਦੇ ਕੀ ਆ ਉਹ ਤੂੰ ਹੀ ਕਰਨਾ ਨਹੀਂ ਉਹ ਤਾਂ ਮੈਂ ਕਰਨਾ ਤੇ ਤੂੰ ਕਿੱਥੇ ਜਾਣਾ ਵਾ ਮੈਂ ਸ਼ਹਿਰ ਕੀ ਕਰਨਾ ਸ਼ਹਿਰ ਜਾ ਕੇ ਹੱਥ ਕਰੋਨਾ ਕਟਿੰਗ ਕਰਾਉਣੀ ਆਏ ਹਾਏ ਮੈਂ ਸਦਕੇ ਵਾਲ ਸਟ ਕਰਨੇ ਮੂੰਹ ਸਟ ਕਰਨਾ ਮਤਲਬ ਤੂੰ ਲਾੜਾ ਬਣਨਾ ਪ੍ਰੋਪਰਲੀ ਆਈਆ ਆਈਆ ਮਤਲਬ ਕੋਸ਼ਿਸ਼ ਕਰ ਰਿਹਾ ਹੈ ਲੱਗਦਾ ਤਾਂ ਨਹੀਂ ਪਰ ਕੋਸ਼ਿਸ਼ ਤਾਂ ਕਰਨੀ ਆ ਕੋਸ਼ਿਸ਼ ਨਾਲ ਹੀ ਹੁੰਦਾ ਸਾਰਾ ਕੁਝ ਅੱਛਾ ਬੁਲਾਲ ਇਹ ਬੰਦਾ ਇਹ ਬੰਦਾ ਸਕੂਨ ਪਾੜਦਾ ਪਰ ਵਿਆਹ ਕਰਾਉਣ ਲੱਗਾ ਸਕੂਨ ਤੋਂ ਪਰ ਉਤੋਂ ਬਾਅਦ ਇਹਦਾ ਕੀ ਬਣੂਗਾ ਹਰ ਗੱਲ ਚ ਸਕੂਨ ਨੇ ਮੈਨੂੰ ਲੱਗ ਮੈਨੂੰ ਪਤਾ ਕੀ ਲੱਗਦਾ ਉਹਨੇ ਨਾ ਇਹਨੇ ਜਦੋਂ ਕਹਿ ਕਹਨਾ ਸਕੂਨ ਉਹਨੇ ਕਹਿ ਕਹਨਾ ਘਰੋਂ ਬਾਹਰ ਹੋ ਜਾ ਉਹਨੇ ਆ ਬੂਆ ਗੇਟ ਇਥੋਂ ਆ ਐਸ ਗੇਟੋਂ ਨੇ ਬਾਹਰ ਕਰਕੇ ਨਾ ਪਰਜਾਈ ਨੇ ਤਾਂ ਬੂਆ ਲਾ ਲਿਆ ਕਰਨਾ ਉਹਨੇ ਕਿਹਾ ਲੈ ਮੇਰਾ ਭਰਾ ਸਕੂਨ ਸੌਰੀ ਚਲੋ ਖੈਰ ਹੁਣ ਵਾਦ ਨੇ ਅੱਗੇ ਸਭ ਤੋਂ ਪਹਿਲੇ ਹਲਵਾਈ ਨੂੰ ਸਾਈ ਦੇ ਕੇ ਆਉਨੇ ਆ ਆਜਾ ਮੋਜਾ ਚਲੀਏ ਹਾਂ ਪਿੰਡ ਵਖਾਣਾ ਹਾਂ ਪਿੰਡ ਵਖਾਣਾ ਪਿੰਡ ਦਾ ਕੀ ਵਿਖਾਣਾ ਚਲੋ ਆਜੋ ਖੈਰ ਚਲਿਏ ਤੇਰਾ ਉੱਚੜਾਇਓ ਪੀਰਾ ਵਰਾਦਾ ਸਭ ਸਿਫਤਾਂ 니 ਵਿੱਚ ਵੇ ਕੁਰਾਨ ਦੀਆਂ ਟੋਠੇ ਲਵੇਂ ਮੁਹਾਲਿਆ 베ੜੀ ਕੈਨੂੰ ਤਾਂਗਾ ਨੀ ਨਵੇ ਤੇਰਾ ਚੂਲ ਦੀਆਂ ਬੈਠੀ ਅਲਸੀ ਆ ਲਾ ਨੂੰ ਮਸੂਰਾ ਕਬੀ ਸਿਫਤ ਕਰ ਰਵੈ ਰਬਾ ਇਮਾਨਦਿਆਂ ਦੇ ਮੀਆਂ ਮੱਜ ਨੂੰ ਖੂਆ ਗਿਰੇਂਦਾ ਪੌਣੀ ਬਰ ਗਿਆਂ ਲੈ ਲਾ ਦੇ ਨਾਲ ਦਿਆਂ ਵੇ ਨਗੜੀਆਂ ਦਾ ਪਾਣੀ ਠੰਡਾ اے ਦਿਲ ਮਸ਼ਕੀਨਾ ਦਾ ਖਾਰ ਦਿਆਂ ਵੇ ਨਗੜੀਆਂ ਵਿੱਚ ਮਾਤ ਪੋਛ ਲੈ 1 ਲੱਖ ਤੇ 24 ਹਜ਼ਾਰ ਰੁਪਈਆ ਵੇ ਕਈ ਮਾਰ ਪਾਟ ਕੇ ਭਜੀਆਂ ਕੋਈ ਕੰਮ ਕਿ ਸੇਨਾ ਕਰਦਿਆਂ ਅੱਲਾ ਦੀਆਂ ਆਹਾ ਵਾ ਵਾ ਲਓ ਜੀ ਪਿੰਡ ਆ ਗਏ ਆਂ ਅੰਦੇ ਸਾਨੂੰ ਚਾਚਾ ਸਾਡੇ ਟੱਕਰ ਗਿਆ ਸੁਣਾਓ ਕੀ ਹਾਲ ਵਧੀਆ ਉੱਚੀ ਬੋਲਣਾ ਫਿਰ ਤੁਸੀਂ ਢਿੱਲੇ ਨਾ ਹੋਣਾ ਹੋਰ ਸੁਣਾਓ ਠੀਕ ਠਾਕ ਵਧੀਆ ਸ਼ੁਕਰ ਰੱਬ ਦਾ ਜੋਰ ਲਾ ਰਿਹਾ ਮੈਂ ਮੇਰੇ ਕੋਲ ਚਾਹ ਪੀਓ ਤੁਸੀਂ ਉਹ ਚਾਹ ਨਹੀਂ ਨਹੀਂ ਹੁਣ ਚਾਹ ਨਹੀਂ ਅਸੀਂ ਅਸੀਂ ਆਏ ਆਂ ਯਾਰ ਜਲੇਬੀਆਂ ਦੀ ਸਾਈ ਦੇਣ ਅੱਛਾ ਆਹ ਭਾਈਆ ਬਾਈ ਕੋ ਜਲੇਬੀਆਂ ਕਢਾਉਣੀਆਂ ਵਿਆਹ ਤੇ ਮੌਜਾ ਦਾ ਵਿਆਹ ਵਾ ਠੀਕ ਹੈ ਤੇ ਉਹਦੇ ਵਾਸਤੇ ਆਏ ਆ ਤੇ ਮੈਂ ਕਿਹੜਾ ਕੰਮ ਨਿਭੜਦਾ ਨਿਭੜੀ ਜਾਵੇ ਨਿਭੜ ਜਾਵੇ ਚੰਗਾ ਤੁਹਾਨੂੰ ਪਤਾ ਬਾਈ ਵਿਆਹ ਦੇ ਫਿਰ ਦੇਣਾ ਤਾਂ ਟਾਈਮ ਇੱਕ ਮਿੰਟ ਦਾ ਨਹੀਂ ਆ ਕਿਉਂਕਿ ਉਹਨਾਂ ਦੀ ਆਨੇ ਦੀ ਕਮਾਈ ਨਹੀਂ ਤਾਂ ਵੇਲ ਮਿੰਟ ਦਾ ਨਹੀਂ ਮਿੰਟ ਦਾ ਨਹੀਂ ਉਹ ਹਿਸਾਬ ਆ ਹੁਣ ਤੂੰ ਕਰਦਾ ਫਿਰਦਾ ਪਰੌਣਿਆਂ ਨੂੰ ਮੱਛੀਆਂ ਖੋਣਨਾ ਅੱਜਕੱਲ ਨਾ ਮਰੁੰਡਾ ਆ ਆ ਰਿਹਾ ਯਾਰ ਇਹ ਵੀ ਆ ਵੇਖਿਆ ਨਾ ਚਾਰ ਤੇੜ ਲਾ ਕੇ ਤੇ ਇਹਨਾਂ ਨੇ ਜਿਹੜੇ ਜੁਨੀਆ ਆ ਮੂੰਹ ਮਿੱਠਾ ਟਾਈਮ ਨਾਲ ਮੂੰਹ ਮਿੱਠਾ ਕਰੋ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜਾ ਤੇਲ ਲਾ ਕੇ ਫਿਰ ਸ਼ਾਇਦ ਹੋਵੇ ਨਾ ਉਹਦੇ ਕੋਲ ਨਹੀਂ ਲੈਣਾ ਠੀਕ ਵਜਾ ਇਹ ਚਲਾਣੇ ਘਾਟਾ ਬਹੁਤ ਪਾਇਆ ਚਲੋ ਖੈਰ ਦੋ ਦਿੰਦੇ ਪੈਸੇ ਬਾਈ ਨੂੰ ਜਿੰਨੀ ਮਰਜ਼ੀ ਲੈ ਆ ਫੜ ਲਓ ਲਓ ਜੀ ਮਿਹਰਬਾਨੀ ਵੀਰੇ ਕਿੰਨੇ ਦਿਨ ਤੂੰ ਹੀ ਆਣਾ ਭਲਾ ਹਣ ਜਿੰਨੀ ਤੂੰ ਆਹ 1 ਮਿੰਟ ਮੇਰੀ ਗੱਲ ਸੁਣੋ ਨਾ ਆਹ 2000 ਰੁਪਏ ਤੁਸੀਂ ਆਪੇ ਕੋਲੇ ਰੱਖੋ ਹਾਂ ਜਿੱਦਾਂ ਅਸੀਂ ਆਵਾਂਗੇ ਠੀਕ ਆ ਤੁਹਾਡੀਆਂ ਉਦੋਂ ਜਲੇਬੀਆਂ ਨਾ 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 ਇਹ ਤਾਂ ਸਾਈ ਇਹ ਤਾਂ ਸਾਈ ਦੇਣ ਆਏ ਆ ਤੈਨੂੰ ਮੈਂ ਲੈਣਾ ਵਿੱਚ ਇਹ ਸਾਈ ਆ ਨਹੀਂ ਨਹੀਂ ਇਹ ਸਾਈ ਨਹੀਂ ਨਹੀਂ ਜ਼ੁਬਾਨੀ ਸਾਈ ਆ ਨਾ ਨਾ ਇਹ ਸਾਈ ਆ ਸੋ ਅਸੀਂ ਇੰਨੀ ਦੂਰੋਂ ਆਏ ਆ ਹਾਂਜੀ ਆਏ ਤੁਸੀਂ ਬਿਲਕੁਲ ਆਹ ਫੜ ਲਓ ਹੁਣ ਫਿਰ ਨਹੀਂ ਨਹੀਂ ਫੜਨਾ ਪੈਣਾ ਚਲੋ ਫਿਰ ਇਦਾਂ ਕਰੋ ਨਾ ਨਹੀਂ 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 ਅੱਲਾ ਦੀ ਸੌ ਬਸ ਉਹ ਹਾਂ ਬਸ ਮਿਹਰਬਾਨੀ ਬਹੁਤ ਸ਼ੁਕਰੀਆ ਤੂੰ ਇਹ ਅਭੀ ਕਿਹੜੀ ਤਰੀਕ ਨੂੰ ਆਣਾ ਵਾ 21 ਮoja 21 ਦੀ ਨਹੀਂ 22 ਦੀ 22 ਦੀ ਸ਼ਾਮ ਨੂੰ 22 ਦੀ ਸ਼ਾਮ ਹਾਂਜੀ 22 ਦੀ ਸ਼ਾਮ ਵੱਡਾ ਨਾ ਭਾਈ ਨੂੰ ਡਾਂ ਤੁਸੀਂ ਆਇਣਾ ਓਕੇ ਜੀ ਓਕੇ ਹੋ ਗਿਆ ਬਹੁਤ ਸ਼ੁਕਰੀਆ ਤਾਬਿਆਦਾਰ ਤਾਂ ਅਸਲਾਮੁਅਲੈਕੁਮ ਵਾਲੇਕੁਮ ਸਾਲਮ ਕੀ ਹਾਲ ਆ ਬਾਜੀ ਠੀਕ ਹਾਂ ਬੜੀਆਂ ਐਨਕਾਂ ਲਾਈਆਂ ਇਹ ਜ਼ਿੰਦਗੀ ਹੈ ਜਿੰਮੇਦਾਰਾ ਪੂਰਾ ਇਹ ਪੜਦਾ ਰਿਹਾ ਸਾਲਾਂ ਕਿਸੇ ਦੌਰ ਚ ਹੈ ਤੇ ਅੱਜਕੱਲ ਪੂਰਾ ਮਾਸ਼ਾਅੱਲਾ ਜ਼ਿੰਮੇਦਾਰ ਬਣਿਆ ਹੋਰ ਵਧੀਆ ਕੀ ਬਾਤਾਂ ਚਲੋ ਖੈਰ ਕਦੋਂ ਵਿਆਹ ਆ ਰਿਹਾ ਫਿਰ ਬਸ ਦੁਆ ਕਰੀ ਹੋ ਜਵੇ ਆ ਨਾ ਗੱਲ ਕਰਿਆ ਹੋ ਗਿਆ ਹੋਣ ਕੇ ਬਾਅਦ ਤਿਆਰੀਆਂ ਸ਼ੁਰੂ ਹੈ ਇਹ ਜਲੇਬੀਆਂ ਇਹ ਭੋਗਦੀਆਂ ਕੱਢਣੀਆਂ ਇਹਦੀਆਂ ਇਹ ਹਲਵਾਈ ਸਪੈਸ਼ਲ ਉੱਥੇ ਲੱਗੂਗਾ ਹਾਂ ਹਾਂ ਸਪੈਸ਼ਲ ਆ ਰਹੇ ਚਲੋ ਅੱਲਾ ਖੈਰ ਸੁੱਖ ਰੱਖ ਕੇ ਆਜੋ ਓਕੇ ਸਰ ਚਲੋ ਜੀ ਵਧੀਆ ਆਪਾਂ ਵੀ ਅੱਗੇ ਚਲੋ ਲੋ ਜੀ ਪਿੰਡੋਂ ਜਲੇਬੀਆਂ ਜਲੂਬੀਆਂ ਦੀ ਆਪਾਂ ਜਿਹੜੀ ਸਾਈਸੂਈ ਦੇ ਕੇ ਤਾਂ ਹੋਣਾ ਗਿਆ ਬੂੰਦੀ ਲੈਣ ਕਿਉਂਕਿ ਬੂੰਦੀ ਰਾਤੀ ਘਟ ਗਈ ਸੀ ਬੁੜੀਆਂ ਬਹੁਤੀਆਂ ਹੋ ਗਈਆਂ ਤੇ ਮੈਂ ਕਹਿੰਦੇ ਹੁਣ ਬੂੰਦੀ ਵੀ ਬਹੁਤੀ ਲੈਣੀ ਆ ਚਲੋ ਖੈਰ ਉਸਤਾਦ ਜੀ ਕਰੋ ਆਓ ਮੜਾ ਜੇ ਦਿਓ ਸਾਨੂੰ ਇਹ 10 ਕਿਲੋ ਕਰ ਦੇ ਕਹਿੰਦਾ ਵੀਡੀਓ ਹੋਏ ਬੋਲਦਾ ਨਹੀਂਗਾ ਤੂੰ ਕਹਿੰਦਾ ਵੀਡੀਓ ਲੈਣਾ ਹੈ ਓਏ ਹਲੋ ਉਂ ਹੁਣ ਨਹੀਂ ਬੋਲਣਾ ਇਹਨੇ ਉਹ ਨਾ ਪਾਲਾ ਇਹ ਕੈਮਰਾ ਐਸੀ ਬੰਦੂਕ ਆ ਇਹਦੇ ਸਾਹਮਣੇ ਜਿਹੜਾ ਬੰਦਾ ਬੋਲਦਾ ਨਾ ਉਹ ਫਿਰ ਡਰ ਨੂੰ ਹਟ ਜਾਂਦਾ ਕਿਉਂ ਹੁਣ ਬੋਲ ਹੈ ਇਧਰ ਹੁਣ ਨਹੀਂ ਦੇਖਦਾ ਚਲੋ ਖਿਆਲ 10 ਕਿਲੋ ਕਰ ਦਿਓ ਤੁਸੀਂ ਇਹ ਪਾਲਾ ਕੀ ਹੋਇਆ ਡਰਦਾ ਲੋ ਜੀ ਬੂੰਦੀ ਪੈ ਗਈ ਆ ਤੇ ਇਹੋਈ ਆ 8 ਕਿਲੋ ਤੇ 600 ਗ੍ਰਾਮ 10 ਕਿਲੋ ਕਰਨੀਆਂ ਕਿ ਘਟਾਉਣੀਆਂ ਨੇ ਇੰਨੀ ਵੱਡੀ ਬਹੁਤ ਫਿਰ ਲਾਜੋ ਫਿਰ ਲਾਜਾਂਗੇ ਕਿੱਡੀ ਗੱਲ ਆ ਚਲੋ ਜੀ ਕਰੋ ਪੈ ਕੇ ਨੂੰ ਤਾਂ ਚਲ ਜੀ ਓਕੇ ਲੋ ਜੀ ਆਂਡੇ ਲੈਣ ਆ ਗਏ ਸੰਧੂ ਵਾਲੇ ਨੇ ਹੁਣ ਇਹ ਸੰਧੂ ਸਾਹਿਬ ਤੁਸੀਂ ਇਹ ਰੱਖ ਲਓ ਅਸੀਂ ਨਹੀਂ ਲੈ ਜਾਣੇ ਕਿਉਂਕਿ ਇਹ ਸਾਹਮਣੇ ਪੈਣੇ ਆ ਇਹ ਮੋਜਨ ਮੁੜ ਕੇ ਕੁੜਕ ਤੇ ਬਹਾਉਣਾ ਪੈਣਾ ਸਾਨੂੰ ਆਹੋ ਇਹ ਮੁੜ ਕੇ ਬੰਦਾ ਖੜਾ ਕਰਨਾ ਪੈਣਾ ਆਂਡੇ ਇਹ ਟੁੱਟ ਗਏ ਤੇ ਫੇਰ ਇਹ ਕੁੜਕੀ ਸੰਭੂਗਾ ਵਿਆਹ ਵੀ ਕੁੜਕੀ ਹੈ ਤੇ ਵਾਸਤੇ ਇਹ ਸਮਝ ਤੂੰ 12 ਘੰਟੇ ਰੱਖ ਦਿਓ 12 ਕੀ ਕਰਨੇ ਹੁਣ ਤੂੰ ਕੋਈ ਜ਼ਰੂਰ ਤੋਂ ਵੀ ਘਰੇ ਆ ਜੋ 12 ਕੀ ਕਰ ਦਿਓ 12 ਅੰਡੇ ਕਰ ਦਿਓ ਤਾਂ ਸਾਡੀ ਉਹ ਕਿੱਥੇ ਆ ਕਰੀਮ ਉਹ ਤੀ ਉਧਰ ਆ ਮਰਬੇ ਵੀ ਉਧਰ ਪਿਆ ਮਰਬੇ ਨੂੰ ਜਾਣ ਲੈ ਜਾਣੇ ਹੁਣ ਲਓ ਜੀ ਮਰਬੇ ਤੇ ਕਰੀਮ ਹੋ ਗਈ ਆ ਮਰਬੇ ਚ ਚੌਲਾਂ ਹੀ ਪਾਉਣ ਲਈ ਆ ਮਿੱਠਿਆਂ ਚ ਨਹੀਂ ਨਹੀਂ ਨਮਕੀਨ ਚ ਪਾਉਂਦੇ ਨਹੀਂ ਨਹੀਂ ਭਾਈ ਇਹ ਮਿੱਠਿਆਂ ਚ ਪਾਉਣੇ ਅਸੀਂ ਤੁਹਾਡੇ ਚੱਲਦੇ ਪਿੰਡ ਸਾਡੇ ਨਹੀਂ ਚੱਲਦੇ ਆ ਲਓ ਜੀ ਇਹ ਨਮਕੀਨ ਚ ਪਾਓ ਆ ਅਨੇ ਨਾ ਇਹੀ ਨਵਾਂ ਰਿਵਾਜ ਪਾਈਏ ਸਾਡੇ ਪਿੰਡ ਦਾ ਰਿਵਾਜ ਬੱਲੀਏ ਹੈ ਤੇ ਆ ਕਰੀਮਾਂ ਇਹ ਪੈਣੀਆਂ ਗੋਸ਼ਤ ਤੇ ਹਣਾ ਚਿਕਨ ਦੇ ਵਿੱਚ ਪੈਣੀ ਸਾਰੀ ਹਾਂ ਚਿਕਨ ਹਾਂ ਚਿਕਨ ਚ ਕੜਾਈ ਜਿਹੜੀ ਬਣਨੀ ਆ ਜਾਂ ਜਿਹੜਾ ਗੋਸ਼ਤ ਬਣਾ ਦੇਗਾ ਉਹ ਚ ਪੈਣੀ ਆ ਸੋ ਇਹ ਕਰੀਮ ਦੇ ਹੈਗੇ ਆ 24 ਡੱਬੇ ਲਓ ਜੀ ਇਹ ਤੇ ਮਰਬਾ ਲੈ ਕੇ ਚਲੀਏ ਆਂਡੇ ਆਪਾਂ ਲਵਾਂਗੇ ਫਿਰ ਵਾਪਸ ਤੇ ਬੁੰਦੀ ਆਪਾਂ ਲੈ ਲਈ ਆ ਤਾਂ ਹੁਣ ਆਪਾਂ ਵਾਦਦੇ ਆਂ ਗਾਂ ਨੂੰ ਲਓ ਜੀ ਆ ਗਏ ਆ ਫਿਰ ਵਿਆਹ ਵਾਲੇ ਘਰੇ ਤੁਸੀਂ ਕਹਿੰਨਾ ਤੀਜਾ ਕੋਟ ਬਦਲੜਿਆ ਪਹਿਲਾ ਕੋਟ ਮੇਰਾ ਲੈ ਲੈ ਯਕੂਬ ਨੇ ਰਾਤ ਵਿੱਚ ਕਹਿੰਦਾ ਲਾਦੇ ਮੈਂ ਸ਼ਹਿਰ ਜਾਣਾ ਉਹਨੂੰ ਲਾਗ ਦਿੱਤਾ ਉਹਦਾ ਕੋਟ ਥੋੜਾ ਜਿਹਾ ਇਥੋਂ ਕੰਮ ਖਰਾਬ ਹੋਇਆ ਸੀ ਤਾਂ ਮੈਂ ਉਹ ਲਾ ਕੇ ਘਰੇ ਰੱਖਦਾ ਤੀਜਾ ਪਾ ਲਿਆ ਠੰਡ ਬੜੀ ਆ ਮੈਂ ਚੱਲਾਂ ਹੀ ਕੰਮ ਉਹ ਵੀ ਤੁਹਾਨੂੰ ਦੱਸਦਾ ਕੀ ਕੰਮ ਚੱਲਣਾ ਤੇ ਮੈਂ ਨਾ ਜਰਾ ਮੈਂ ਕਿਹਾ ਵੀ ਇਹ ਨਿਬੇੜਲੀ ਵੇ ਕੰਮ ਸਹਿਮ ਸਾਬ ਲੱਗੇ ਆ ਇਹ ਵੀ ਸਹਿਮ ਆ ਇੱਕ ਸਾਡਾ ਉਹ ਸਹਿਮ ਆ ਇੱਕ ਆ ਸਾਂ ਆ ਸਹਿਮ ਸਾਹਿਬ ਇਹ ਭਾਜੀ ਕਿੰਨਾ ਰਹਿ ਗਿਆ ਕੰਮ ਆਪਣਾ ਕੰਮ ਅੱਧ ਵਿਚੀ ਆ ਅੱਧ ਵਿਚੀ ਆ ਆ ਵੇ ਰਹਿ ਤਾਂ ਥੋੜਾ ਹੀ ਗਿਆ ਬਹੁਤਾ ਨਹੀਂ ਰਹਿ ਗਿਆ ਹਨਾ ਨਿਬੜ ਗਿਆ ਭਾਈ ਮੁੰਡਾ ਸਾਡਾ ਸਵੇਰ ਦਾ ਲੱਗਾ ਵਿਚਾਰਾ ਇਹਨੂੰ ਬੰਦਾ ਕੋਈ ਨਹੀਂ ਲੱਭਾ ਹੋਰ ਨਾਲ ਜਿਹੜਾ ਆਉਂਦਾ ਨਿਆਣਾ ਲਾਉਂਦਾ ਉਹ ਭੱਜ ਜਾਂਦਾ ਦੋ ਨਿਆਣੇ ਲੈ ਆਏ ਕਿਦ ਨੂੰ ਨਿਕਲ ਗਿਆ ਕਿਦ ਨੂੰ ਨਿਕਲ ਗਿਆ ਭੱਜ ਗਿਆ ਚਲੋ ਜੀ ਚਲੋ ਜੀ ਕੋਈ ਨਹੀਂ ਚੱਲ ਅੱਲਾ ਤੈਨੂੰ ਤੌਫੀਕ ਦੇਵੇ ਤੈਨੂੰ ਮੁੰਡਾ ਦੇਵੇ ਹੈ ਚਲੋ ਵਿਆਹ ਹੋ ਲੈਣੋ ਯਾਰ ਚਲੋ ਖੈਰ ਇਹ ਨਿਬੜ ਜਵੇ ਨਾ ਤਾਂ ਫਿਰ ਇਹ ਸ਼ਾਮ ਤਾਈ ਹੋਪਫੁਲੀ ਕਿ ਸਾਰਾ ਡਨ ਹੋ ਜਾਊਗਾ ਇਨਸ਼ਾਅੱਲਾ ਤਾਂ ਫਿਰ ਇੱਥੇ ਸੋਹਣਾ ਬੜਾ ਥਾਂ ਬਣ ਕੇ ਇੱਥੇ ਆ ਵੀ ਜਲੇਬੀਆਂ ਜਰੂਬੀਆਂ ਵਾਲਾ ਜਗਾੜ ਸੋਹਣਾ ਲੱਗ ਜਾਊਗਾ ਲੈਟਾਂ ਛਟਾ ਅਸੀਂ ਤਾਂ ਲਾਈਆਂ ਸੀ ਇੱਥੇ ਆ ਜਿਹੜੀ ਤਾਰ ਪਾਈ ਹੋਈ ਹੈ ਬਤਾ ਕੇ ਇੱਕ ਵਧੀਆ ਸੋਹਣਾ ਮਾਹੌਲ ਲੱਗੇ ਮਤਲਬ ਸੋਹਣਾ ਲੱਗੇ ਵੇਖਣ ਨੂੰ ਵੀ ਹੈਨਾ ਵੀਡੀਓ ਵੀ ਸੋਹਣੀਆ ਬਣ ਜਾਣਗੀਆਂ ਤੇ ਦੇਖਣ ਨੂੰ ਹੀ ਸੋਹਣਾ ਲੱਗੂਗਾ ਤੇ ਹੁਣ ਮੈਂ ਚੱਲਾਂ ਕਿਹਨੂੰ ਉਹ ਵੀ ਤੁਹਾਨੂੰ ਦੱਸ ਦਿੰਨਾ ਵਾਂ ਮੈਂ ਤਾਂ ਸੈਮ ਚੱਲੇ ਆ ਜਿਹੜੇ ਆਪਾਂ ਆਪਾਂ ਕੱਲ ਗੁੜ ਬਣਾਇਆ ਸੀ ਨਾ ਜਿਹੜਾ ਗੋੜ ਆਪਾਂ ਹੈਲੋ ਜਿਹੜਾ ਗੁੜ ਬਣਾਇਆ ਸੀ ਆਪਾਂ ਕੱਲ ਉਹ ਲੈ ਕੇ ਚੱਲੇ ਆ ਇਹ ਕਿੱਥੇ ਲੈ ਕੇ ਚੱਲੇ ਦੱਸ ਬਈ ਤੇ ਪਤਾ ਨਹੀਂ ਕਿੱਥੇ ਲੱੱ challa ਮੇ ਨਾਲ ਹੀ ਇਹ ਬਹਿ ਗਿਆ ਸਕੂਟਰ ਮਗਰ ਇਹਨੂੰ ਇਹ ਨਹੀਂ ਪਤਾ ਚੱਲੇ ਕਿੱਥੇ ਅਸਲ ਦੇ ਵਿੱਚ ਆਪਾਂ ਚੱਲੇ ਆ ਗਾਜ਼ੀਆਬਾਦ ਓਨੀ ਦੂਰ ਠੰਡ ਚ ਠੰਡ ਮੈਂ ਕੋਟ ਰਹਿ ਪਾਇਆ ਉਹਦੇ ਨਾਲ ਤਾਂ ਬਰਫਾਂ ਵਾਲਾ ਆਪਾਂ ਦੁਹਰਾ ਗਿਆ ਇਹਨੂੰ ਚੱਕੋ ਆਹੋ ਅਸੀਂ ਚੱਲੇ ਆ ਜੀ ਇਹ ਹੁਣ ਬਸਤਰ ਖੋਣਾ ਵਾ ਗੱਡੀ ਆਉਂਦੀ ਪਈ ਉਧਰੋਂ ਉਹਦੇ ਉੱਤੇ ਰਖੋਣਾ ਜਿੱਥੇ ਗੁੜ ਜਿੰਨਾ ਵਾਸਤੇ ਬਣਵਾਇਆ ਹਨਾ ਇਹ ਉਹਨਾਂ ਨੂੰ ਪਹੁੰਚਾਉਣਾ ਵਾ ਸੋ ਇਥੋਂ ਟੀਸੀਐਸ ਕਰਵਾਈ ਹੈ ਜਾਂ ਉਦਾਂ ਪਾਰਸਲ ਕਰਾਈਏ ਤਾਂ ਦੇਣ ਲੱਗ ਜਣੇ ਵਾਵਾ ਸਾਰੇ ਇਹ ਆ ਵੀ ਹੁਣ ਨਿਕਲੂਗਾ ਤਾਂ ਸਵੇਰੇ ਤੜਕੇ ਤਾਈਂ ਜਾਂ ਰਾਤ 12 1 ਵਜੇ ਤਾਈਂ ਗੁੜ ਉੱਥੇ ਪਹੁੰਚ ਜੂਗਾ ਤੇ ਆਹ ਲਓ ਜੀ ਲਓ ਸਰ ਚੱਲੀਏ ਰੈਡੀ ਹੋਈਏ ਰੈਡੀ ਆ ਹਾਂ ਇਹ ਬੈਟਰੀ ਕੀ ਹੋਇਆ ਵਾ ਦਵਾ ਮੈਂ ਤੈਨੂੰ ਗਲਤ ਦਿੱਤੀ ਆ ਹਾਂਜੀ ਕਿਉਂ ਸਾਡਾ ਮੇਰੇ ਕਜ਼ਨ ਦਾ ਪਤਾ ਨਹੀਂ ਕਿਦਾਂ ਹੋ ਰਿਹਾ ਸਾਡਾ ਕਿਦਾਂ ਹੋਣਾ ਹੈ ਹਾਂ ਤੁਸੀਂ ਸਾਰੇ ਕਿਨੇ ਹੀ ਵੀ ਮੌਜਾ ਵਿਚਾਰਾ ਸੌਰੀ ਲਾੜਾ ਵਿਚਾਰਾ ਲਾੜਾ ਐ ਤਾਂ ਲਾੜਾ ਜੋ ਉਹ ਲਾੜੇ ਦਾ ਕਹੇ ਨਾ ਵਿਚਾਰਾ ਚਾਚਾ ਦਾ ਉਹਦਾ ਕਹਿੰਦਾ ਪਿਆ ਵੀ ਉਹਦਾ ਓੱਖਾ ਹੋਇਆ ਠੀਕ ਹੈ ਪਰ ਇੱਕ ਗੱਲ ਸੁਣ ਲੈ ਮੇਰੀ ਇੱਕ ਚੀਜ਼ ਦਾ ਮੈਨੂੰ ਮਾਨ ਬੜਾ ਭਲਾ ਕੀ ਚਾਹ ਹੀ ਚੜ ਗਿਆ ਮੈਨੂੰ ਲੱਗਦਾ ਹੀ ਪਤਾ ਨਹੀਂ ਸਾਡਾ ਹੋਣਾ ਕਿ ਨਹੀਂ ਹੋਣਾ ਜੇ ਇਹਦਾ ਹੋ ਸਾਦਾ ਨਾ ਇਹ ਸਾਡਾ ਵੀ ਹੋ ਜਾਊਗਾ ਹੈ ਮੈਂ ਇਥੇ ਇਹ ਸਭ ਲਾਇਆ ਵੀ ਅਨੇ ਲੂਲੇ ਲੰਗੜੇ ਇਕਵਾਰੇ ਲਾਈਕ ਜੋ ਵੀ ਆ ਹਰ ਬੰਦੇ ਦਾ ਹੋ ਸਕਦਾ ਇੱਥੇ ਦੁਨੀਆ ਤੇ ਸੋ ਬੰਦਾ ਰਹਿੰਦਾ ਕੋਈ ਨਹੀਂ ਇਹ ਜਿਹੜੇ ਮੇਰੇ ਭਰਾ ਮੇਰੇ ਨਾਲ ਦੇ ਆ ਉਹ ਹਿਸਾਬ ਲਾ ਲਿਓ ਵੀ ਰਹਿੰਦਾ ਕੋਈ ਨਹੀਂ ਕਿਉਂ ਵੀ ਸੋ ਤੁਹਾਡਾ ਵੀ ਹੋ ਜਾਊਗਾ ਇਨਸ਼ਾਅੱਲਾ ਹੋਪਫੁਲੀ ਫਿਰ ਹਾਲੇ ਤਾਂ ਬਹੁਤ ਟਾਈਮ ਆ ਕੋਈ ਨਹੀਂ ਹੋ ਜਾਏਗਾ ਚਲੋ ਖੈਰ ਓਕੇ ਬੈਟਰੀ ਓਕੇ ਬਾਏ ਚੱਲ ਚੱਲ ਕੇ ਤੂੰ ਹੀ ਚਲਾ ਲਓ ਜੀ ਲਓ ਜੀ ਲਓ ਸਰ ਖੁਦਾ ਹੋ ਗਿਆ ਕੀ ਹਾਲ ਹੈ ਕੀ ਹਾਲ ਹੈ ਆਜੋ ਆਜੋ ਬੰਦਰ ਆ ਜਾਂਦੇ ਮੈਂ ਕਿਤੇ ਕਹਿਣ ਲੱਗਾ ਜੁੱਤੀ ਲਾਣੀ ਨਹੀਂ ਨਹੀਂ ਆ ਗਏ ਆ ਗਏ ਬਸ ਜੁੱਤੀ ਲਾਉਣ ਦੇ ਜੁੱਤੀ ਲਾਉਣ ਦੇ ਲੋ ਜੀ ਬਹਿ ਗਏ ਆ ਸੰਧੂ ਸਾਹਿਬ ਕੋ ਸੰਧੂ ਸਾਹਿਬ ਕਿੱਸੇ ਹੈਂ ਅਲਹਮਦੁਲਿਲਾ ਵਧੀਆ ਭਾਈ ਕੀ ਖਾਣਾ ਪੀਣਾ ਦੱਸੋ ਨਹੀਂ ਭਾਈ ਖਾਣਾ ਪੀਣਾ ਹੀ ਕੁਛ ਮੈਂ ਕਹਿ ਦਿੱਤਾ ਅਹੇ ਬਸ ਠੀਕ ਹੈ ਆਪਣਾ ਹੋਰ ਕੋਈ ਦੱਸੋ ਨਹੀਂ ਨਹੀਂ ਬਸ ਬਸ ਜੁੱਤੀ ਭੱਗਦੀ ਵੀ ਆ ਥੋੜੀ ਨਹੀਂ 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 ਇਹੀ ਖਾਣੀ ਵੀ ਭਾਈ ਅਸੀਂ ਭਾਜੀ ਸ਼ੂਟਰ ਜਾਣਾ ਕਿਉਂ ਠੰਡ ਹੈ ਮੈਂ ਤਾਂ ਸੋਚਿਆ ਹੀ ਹੈ ਨਹੀਂ ਤੇ ਤੂੰ ਮਾਮਾ ਲੰਡੇ ਦਾ ਕੋਟ ਐਡਾ ਵੱਡਾ ਪਾਇਆ ਹੋਇਆ ਓ ਯਕੀਨ ਮਰ ਮੈਨੂੰ ਪਤਾ ਹੀ ਤੂੰ ਬੋਲਣਾ ਇਹੇ ਪਰ ਇਹ ਮੈਂ ਲਿਆ ਸੀ ਉੱਧਰ ਜਾਣ ਨੂੰ ਜਦੋਂ ਮੈਂ ਉੱਧਰ ਜਾਣਾ ਨਾ ਕਿਤੇ ਨਹੀਂ ਯਾਰ ਸੋਨਾ ਕੋਟ ਯਾਰ ਇਹ ਬੜਾ ਲੈਵਲ ਹੀ ਕੋੜ ਲੰਡੇ ਦਾ ਹੀ ਇਹ ਕੋਈ ਝੂਠ ਹੈ ਨਹੀਂ ਗਾ ਪਰ ਪਤਾ ਨਹੀਂ ਭੁੱਲ ਗਿਆ ਇਹ ਮੈਂ ਤਾਂ ਉੱਧਰੋਂ ਲਿਆ ਸੀ ਨਰانک ਗਾਨ ਵਾਲੇ ਪਾਸੋਂ ਉੱਥੋਂ ਠੰਡੀ ਬੜੀ ਸੀ ਉੱਥੋਂ ਹੀ ਲੈ ਲਿਆ ਅੱਛਾ ਆਪਣਾ ਮੇਰੇ ਲੱਕਾ ਆ ਲੈ ਆਪਣਾ ਇਹ ਦੱਸੋ ਡੇਰੇ ਵਾਲਾ ਸਭ ਤੁਹਾਡਾ ਕਿਵੇਂ ਆਣਾ ਹੋਇਆ ਅੱਛਾ ਆਉਣਾ ਸਾਡਾ ਐ ਹੋਇਆ ਪਾਜੀ ਸਾਡੀ ਹੋਂਦੇ ਨਿਗਾਹ ਪੈ ਗਈ ਹੈ ਅਸੀਂ ਪਾਜੀ ਆਏ ਆ ਡਰੋਨ ਲੈਂਡ ਭਾਈ ਤੁਹਾਡੇ ਕੋਲੋਂ ਨਾਲ ਤੁਹਾਨੂੰ ਮਿਲਣ ਇਹ ਸਪੈਸ਼ਲ ਸੰਧੂ ਦੀ ਫਰਮਾਇਸ਼ ਸੀ ਕਿ ਜਦੋਂ ਤੁਸੀਂ ਡਰੋਨ ਲੈਂਡ ਹੋਣਾ ਨਾ ਮੇਰੇ ਕੋਲੋਂ ਸਪੈਸ਼ਲ ਮੈਨੂੰ ਮਿਲਣ ਆਉਣਾ ਮਤਲਬ ਮੇਰੇ ਕੋਲੇ ਆਉਣਾ ਫਿਰ ਮਿਲਣਾ ਹਾਂ ਬਿਲਕੁਲ ਉਹ ਪਿਛਲੇ ਵਲੋਗ ਵਿੱਚ ਮੈਂ ਦੱਸਿਆ ਸੀ ਪਿਛਲੇ ਵਲੋਗ ਵਿੱਚ ਦੱਸਿਆ ਸੀ ਇਹਨੇ ਹੈ ਦੇਖਿਆ ਕਿ ਨਹੀਂ ਦੇਖਿਆ ਬੰਦ ਹਾਂ ਨਹੀਂ ਨਹੀਂ ਦੇਖਿਆ ਹੋਣਗੇ ਸਾਰਿਆਂ ਨੇ ਇਹਨੇ ਬੋਲਿਆ ਸੀ ਵੀ ਜੇ ਮੈਂ ਮਤਲਬ ਜੇ ਤੁਹਾਨੂੰ ਵੇਖਾਂ ਆਉਂਗਾ ਤਾਂ ਤੁਹਾਨੂੰ ਫਿਰ ਮਿਲਣਾ ਡਰੋਨ ਮੈਂ ਤਾਂ ਕਿਹਾ ਚੱਲ ਮੈਂ ਕਿਹਨੂੰ ਭੇਜਦਾ ਜਾਂ ਮੈਂ ਕਰ ਲੈਣਾ ਚੱਲ ਵੀ ਅ ਸੰਦੂ ਆਪ ਦੇ ਜਵੇ ਲੋਈ ਗੱਲ ਇਹ ਹੁਣ ਆਪਾਂ ਆ ਗਏ ਆ ਮੁੱਕਦੀ ਜੀ ਗੱਲ ਇਹ ਚਾਹ ਪੀਣੇ ਆ ਤੇ ਕੋ ਤਾਂ ਸਮਾਨ ਫੜਦੇ ਆ ਫਿਰ ਇੱਥੋਂ ਜਾਂਦੇ ਆ ਸਿੱਧੇ ਵਿਆਹ ਵਾਲੇ ਘਰੇ ਤੇ ਠੰਡ ਬਹੁਤ ਜ਼ਿਆਦੀ ਆ ਅੱਗੇ ਆਪਾਂ ਜਾਂਦੇ ਫੋਨ ਕਰ ਦੇਣਾ ਇੱਥੋਂ ਨਿਕਲਣ ਲੱਗੇ ਵੀ ਅੱਗ ਬਾਲ ਲੋ ਹੀ ਹੁੰਨੇ ਪਏ ਆ ਚਲੋ ਖੈਰ ਸੰਸਾਬ ਨਿਕਲਦੇ ਆ ਫਿਰ ਤੁਹਾਡ ਕੋ ਥੋੜੀ ਦਿਰ ਬਾਅਦ ਤੁਹਾਡ ਕੋ ਜਾਸਤ ਲੈ ਕੇ ਗੱਲਾਂ ਬਾਤਾਂ ਮਾਰ ਕੇ ਉਦਾਂ ਹਾਂਜੀ ਹਾਂਜੀ ਜੀ ਜੀ ਇੱਕ ਟਵਿਸਟ ਬਾਕੀ ਆਈ ਥੋੜਾ ਜਿਹਾ ਅੱਲਾਹ ਉਹ ਵਿੱਚ ਵਲੌਗ ਐਡ ਕਰਨਾ ਕਿ ਕੱਲੇ ਮੁਖੜਦੇ ਭਾਈ ਕਰਨਾ ਮੈਂ ਤੈਨੂੰ ਫੋਨ ਕਰਕੇ ਦੱਸ ਦੇ ਮੈਂ ਭਾਈ ਟਵਿਸਟਾ ਦੇ ਵਲੌਗ ਸ਼ੁਰੂ ਕਰਕੇ ਆਣਾ ਅੱਛਾ ਇਹ ਵੀ ਚੱਕਰ ਆ ਹਾਂਜੀ ਅੱਲਾ ਹੀ ਖੈਰ ਕਰੇ ਪਤਾ ਨਹੀਂ ਕੀ ਚਲੋ ਆਜੋ ਇੱਥੇ ਆਜੋ ਤੁਹਾਨੂੰ ਟਵਿਸਟ ਸੁਣਾਈਏ ਸਾਰੇ ਨੂੰ ਦੋਨੋ ਸੁਣਾ ਲੈਣੇ ਆ ਅੱਛਾ ਲੋ ਜੀ ਪਤਾ ਨਹੀਂ ਕੀ ਟਵਿਸਟ ਕੱਢਣ ਲੱਗਾ ਯਾ ਅੱਲਾ ਖੈਰ ਸੋਖ ਰੱਖੀ ਜੀ ਭਾਈ ਆਪਣਾ ਗਾਈਜ਼ ਅਸਲਾਮੁਅਲੈਕਮ ਹੋ ਸੌਰੀ ਅਸਲਾਮੁਅਲੈਕਮ ਨਹੀਂ ਅੱਵਾ ਤਾ ਸਿੱਧਾ ਸਿੱਧਾ ਟਵਿਸਟ ਹੀ ਸੁਣਾਣੇ ਆ ਆਪਾਂ ਨਾ ਅੱਜ ਅਜ ਤੂੰ ਪਤਾ ਸ਼ੂਟਿੰਗ ਸ਼ੂਟਿੰਗ ਕਰਕੇ ਆ ਨਾ ਹਾਂ ਹਾਂ ਮੈਂ ਸਮਝਿਆ ਸਮਝਿਆ ਤੇ ਤੂੰ ਨਾ ਸ਼ੂਟਿੰਗ ਤਾਂ ਪਹੁੰਚਣਾ ਸੀ ਤੂੰ ਤਾਂ ਪਹੁੰਚਿਆ ਨਹੀਂ ਤੂੰ ਮੈਂ ਇੱਕ ਵੀਡੀਓ ਤੁਹਾਨੂੰ ਦਿਖਾਣਾ ਚਾਹਨਾ ਮੈਂ ਤਾਂ ਕਰਕੇ ਤੁਹਾਨੂੰ ਮੈਨੂੰ ਨਾ ਓਕੇ ਵਖਾ ਆਹੋ ਉਹ ਬੁਖਾਨੀ ਚਾਹੀਦੀ ਆ ਯਾਰ ਆਵੇ ਨਾ ਵਧੀਆ ਸ਼ੂਟ ਕਰਦਾ ਸੀ ਹੂੰ ਹੂੰ ਇਹ ਤਾਂ ਹੋ ਗਿਆ ਚਲੋ ਹਮ ਬਲੌਗ ਪਾਤਾ ਸੀ ਮੈਂ ਵੇਖ ਲਿਆ ਸੀ ਠੀਕ ਹੋ ਗਿਆ ਹੂੰ ਹੂੰ ਆ ਦੇਖ ਤੂੰ ਟਵਿਸਟ ਕੀ ਯਾਰ ਟਵਿਸਟ ਨਹੀਂ ਤ ਮੈਨੂੰ ਡਰਾਈਵ ਹੀ ਚੈੱਕ ਕਰਨੀ ਬਸ ਅਜੇ ਮੈਂ ਟਵਿਸਟ ਤਾਂ ਕੋਈ ਨਹੀਂ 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 ਆ ਚੈੱਕ ਕਰ ਇਹ ਮੈਂ ਵੇਖ ਲਿਆ ਨਾ ਤਨ ਵੇ ਗੱਲ ਦੱਸਾਂ ਲੱਖ ਲਾਣੇ ਪਿਆ ਇੱਕ ਬੰਦੇ ਤੇ ਇਹ ਬੰਦੇ ਨੇ ਮੈਨੂੰ ਸੱਦਿਆ ਕਾਦਵਾ ਇਹਦੇ ਤਨ ਮੈਂ ਵਹੋਣ ਲੱਗਾ ਚੈੱਕ ਕਰ ਇਧਰ ਮਾਰ ਇਧਰ ਮਾਰ ਐ ਡੇਰੀ ਵਾਲੇ ਦਾ 프랭ਕ ਕਰਦਾ ਹੈ 프랭ਕ ਵੱਡਾ ਤਨ ਡਰਾਈਵਰੀ ਚੈੱਕ ਕਰ ਮੇਰੀ ਲੈਣ ਹੀ ਇੱਕ ਕੀ ਆਇਆ ਡਰੋਨ ਡਰੋਨ ਲੈਣਾ ਆਇਆ ਠੀਕ ਹੈ ਜੀ ਆ ਚੈੱਕ ਕਰੋ ਜੀ ਡਰੋਨ ਦਾ ਨੇ ਕੀ ਹਾਲਤ ਕੀਤੀ ਐ ਇਹ ਬismillah ਜੀ ਬਾਤ ਆ ਬੇੜਾ ਭਾਈ ਮੇਰੀ ਗੱਲ ਤੁਸੀਂ ਡਰੋਨ ਲੈਣਾ ਮੈਂ ਨਾ ਨਹੀਂ ਕੀਤੀ ਡਰੋਨ ਹਾਜ਼ਰ ਪਿਆ ਭਾਈ ਡਰੋਨ ਲੈ ਜੀ ਯਾਰ ਸਾਡੀ ਜਾਣ ਵੀ ਡੇਰੇ ਵਾਲਾ ਤੇਰੇ ਵਾਸਤੇ ਹਾਜ਼ਰ ਅਸੀਂ ਤੇਰੇ ਬੱਚੇ ਨੂੰ ਉਹ ਤੈਨੂੰ ਮੈਂ ਸਹੀ ਦਿੱਤਾ ਜੀ ਓਏ ਇਹਦੇ ਵਿੱਚ ਡਰੋਨ ਚੰਗਾ ਭਲਾ ਦਿੱਤਾ ਇਹਨਾਂ ਵਿੱਚ ਕਹੀ ਮਾਰਨਾ ਕਰੀ ਜਾ ਡਰੋਨ ਨੌਕਰ ਭਾਈ ਡਰੋਨ ਹਾਜ਼ਰ ਡਰੋਨ ਲੈ ਜੀ ਤੁਸੀਂ ਡਰੋਨ ਦਾ ਕਿਹਾ ਸੀ ਮੈਂ ਇਹ ਤਾਂ ਨਹੀਂ ਕਿਹਾ ਸੀ ਸਹੀ ਦੇਣਾ ਉਹ ਬੰਦ ਕਰ ਰੋਇ ਨਾ ਲੋ ਜੀ ਪਾਤਾ ਧੂਆ ਸੰਧੂ ਨੇ ਡਰੋਨ ਦੀ ਤਾਂ ਉੱਤਰ ਕੀ ਤਬਾਈ ਇਹ ਸੈਂਸਰ ਇਹਦਾ ਖਰਾਬ ਹੋ ਗਿਆ ਆ ਇਹ ਜਿਹੜੀ ਇਸकी मुंडी ਹੈ ਇਸਕਾ ਜੋ ਸਰ ਹੈ ਉਹ ਇਸਨੇ ਕਲਮ ਕਰ ਦਿਆ ਹੈ ਯਾਰ ਵੈਸੇ ਦੇਖਿਆ ਜਾਵੇ ਨਾ ਸੈਂਸਰ ਪਹਿਲਾਂ ਹੀ ਖਰਾਬ ਸੀ ਜੋ ਵੀ ਖਰਾਬ ਸੀ ਆ ਇਹ ਸੈਂਸਰ ਆ ਵੀ ਵੱਜ ਗਿਆ ਤੇ ਸੈਂਸਰ ਕਾਦਾ ਹੋਇਆ ਦੱਸ ਮੈਨੂੰ ਸੈਂਸਰ ਕਾਦੇ ਵਾਸਤੇ ਹੁੰਦੇ ਪਹਿਲਾਂ ਯਾਰ ਤੂੰ ਰਹਿਣਦੇ ਹੁਣ ਇਹਦਾ ਸੈਂਸਰ ਕਾਦੇ ਵਾਸਤੇ ਆ ਤੂੰ ਹੁਣ ਰੋਲਾ ਪਤਾ ਕੀ ਆ ਹੁਣ ਦੁੱਖ ਪਤਾ ਇਸ ਟਾਈਮ ਕੀ ਆ ਬੜੀ ਖਰਾਬ ਹੋ ਗਿਆ ਦੱਸ ਮੈਨੂੰ ਦੁੱਖ ਪਤਾ ਇਸ ਟਾਈਮ ਮੈਨੂੰ ਕੀ ਆ ਦੁੱਖ ਸਿਰਫ ਇਹ ਆ ਮੈਂ ਐਡੀ ਦੂਰੋਂ ਆਇਆ ਉਤੋਂ ਮੈਨੂੰ ਤੂੰ ਫੋਨ ਕਰਕੇ ਸੱਦਿਆ ਤੂੰ ਕਿਹਾ ਆਜਾ ਆਜਾ ਆਗੇ ਤਾਂ ਲੈ ਲਈ ਆਪਣਾ ਗਾਈਜ਼ ਤੁਹਾਨੂੰ ਮੈਂ ਪਰਸਨਲੀ ਐਕਸਪੀਰੀਅੰਸ ਦੱਸਦਾ ਜਾਨਾ ਕਿ ਇਹਨੂੰ ਹੋਇਆ ਕੁਛ ਨਹੀਂ ਹੈਗਾ ਇੱਥੋਂ ਡੈਮੇਜ ਹੋਇਆ ਥੋੜਾ ਜਿਹਾ ਹਾਂ ਠੀਕ ਆ ਤੇ ਆ ਗਿੰਬਲ ਜਿਹੜੀ ਇਹਨੂੰ ਥੋੜੀ ਜੇ ਤੇ ਰਬੜ ਉਖੜਿਆ ਯਾਰ ਜੋ ਵੀ ਉਖੜੀ ਇਹਦੀ ਇਹ ਤਾਂ ਤਾਂ ਲੱਤ ਗਈ ਨਾ ਸਾਈਡ ਨੂੰ ਵੀ ਕਰਤੀ ਨਾ ਵਿ ਅੱਲਾ ਦੀ ਕਸਮੇ ਮੈਂ ਤੇਰਾ ਨਾ ਯਾਰ ਦੇਗਾ ਕੋਈ ਸ਼ਾਇਦ ਖਰਾਬ ਹੋਈ ਹੋਵੇ ਦੱਸ ਗਾਇਸ ਆਹ ਡਰਾਉ ਨਾ ਗਾਇਸ ਇਹਦੇ ਵਾਲਾ ਗਾਇਸ ਹਰ ਚੀਜ਼ ਜੇ ਦੀ ਲੈਵਲ ਪਈ ਆ ਉਸਤਾਦ ਜੀ ਆਪਾਂ ਜਾਣਾ ਮਨਸੂਰ ਦੇ ਵਿਆਹ ਤੇ ਉੱਥੇ ਆਪਾਂ ਠੀਕ ਕਰਵਾ ਲੈਣਾ ਤੇ ਫਿਰ ਉੱਡੇਗਾ ਟੈਨਸ਼ਨ ਕਾਦੀ ਲੈਣੇ ਇਹ ਤਾਂ ਮੈਂ ਤੇਰਾ ਚੱਕਰ ਲਵਾਇਆ ਉਸਤਾਦ ਕੀ ਡੇਰੇ ਵਾਲਾ ਕੀ ਨਾ ਕਵੇ ਮੈਨੂੰ ਦੱਸ ਤਾਂ ਕਿ ਡੇਰੇ ਵਾਲਾ ਇਹ ਨਾ ਕਵੇ ਯਾਰ ਕਿ ਮੈਂ ਹੰਦੀ ਸਿਰੀ ਮੈਂ ਕੋ ਮੈਂ ਕੋ ਡਰੋਨ ਮੰਗਿਆ ਇਹਨੇ ਮੇਰੇ ਕੋ ਡਰੋਨ ਮੰਗਿਆ ਤੇ ਮੈਂ ਕਿਹਾ ਭਾਈ ਹਾਜ਼ਰ ਤੇ ਮੈਂ ਜਦੋਂ ਮੰਗਿਆ ਤੇ ਕਹਿੰਦਾ ਖਰਾਬ ਹੋ ਗਿਆ ਮੈਂ ਇਹ ਕਹਿ ਨਹੀਂ ਸਕਿਆ ਯਾਰ ਮੇਰਾ ਜ਼ਮੀਰ ਗੁਵਾਰਾ ਨਹੀਂ ਕੀਤਾ ਕਸਮ ਯਾਰ ਤੂੰ ਮੈਨੂੰ ਘਰੇ ਦੱਸ ਦਿੰਦਾ ਤੂੰ ਕਿਹਾ ਪਾ ਮੈਂ ਮਾਰਤਾ ਮੈਂ ਕਹਾਂਗਾ ਪੈ ਗਿਆ ਧੁਆ ਕੋਈ ਰੋਲਾ ਨਹੀਂ ਉਹ ਜਿਹੜਾ ਚੱਕਰ ਲਵਾਇਆ ਦੁੱਖਦਾ ਉਹਦਾ ਇਹਦਾ ਤਾਂ ਦੁਖ ਹੀ ਨਹੀਂਗਾ ਮੈਂ ਕਿਉਂ ਦੱਸਦਾ ਮੈਂ ਕਿਉਂ ਦੱਸਦਾ ਮੇਰਾ ਜ਼ਮੀਰ ਹੀ ਨਹੀਂ ਗੁਵਾਰਾ ਅੱਛਾ ਸੁਣੋ ਇਸ ਬੰਦੇ ਨੇ ਮੈਨੂੰ ਫੋਨ ਮੈਨੂੰ ਸਵੇਰੇ ਫੋਨ ਕੀਤਾ ਕਹ ਵਲੌਗ ਸਟਾਰਟ ਕਰਕੇ ਆਵੀਂ ਮੈਂ ਕਿ ਮੇਰਾ ਤਾਂ ਵਲੌਗ ਮੋਸਟ ਮਤਲਬ ਸਟਾਰਟ ਹੁੰਦਾ ਆਪਾਂ ਮਾਰਨਿੰਗ ਸਟਾਰਟ ਕਰ ਲੀਦਾ ਉੱਠ ਕੇ ਸਾਰਿਆਂ ਨੂੰ ਪਤਾ ਹੀ ਆ ਕਹਿੰਦਾ ਤੂੰ ਆ ਤੇਰੇ ਲਈ ਟਵਿਸਟ ਰੱਖਿਆ ਇੱਕ ਬੜਾ ਲੈਵਲ ਮੈਂ ਉੱਥੇ ਰਾਜ ਹਲੇ ਇਹ ਸੋਚਣ ਨੇ ਆ ਕਿ ਟਵਿਸਟ ਇਹਨੇ ਕੀ ਰੱਖਿਆ ਹੋਊਗਾ ਕੀ ਗੱਲ ਆ ਕੀ ਬਾਤ ਆ ਕੀ ਚੱਕਰ ਪੈ ਗਿਆ ਲੱਗਿਆ ਪਤਾ ਮੈਂ ਤੈਨੂੰ ਗਾਲਾਂ ਨਹੀਂ ਕੱਢ ਸਕਦਾ ਬਸ ਯਕੀਨ ਮੰਨ ਜਾ ਚਲੋ ਖੈਰ ਪੈ ਗਿਆ ਧੂਆਂ ਗਾਈਜ਼ ਹੁਣ ਤਾਂ ਚਾਹ ਵੀ ਨੰਗਣੀ ਪੁੱਤ ਭਾਜਾ ਚਾਹ ਨਹੀਂ ਉਹ ਨੰਗਣੀ ਨਹੀਂ ਹੁਣ ਚਲੋ ਖੈਰ ਚਾ ਤੇਰੇ ਧੱਕੇ ਲੰਗਾ ਦੇਾਂਗੇ ਮੈਂ ਯਕੀਨ ਮੰਨੋ ਤੁਸੀਂ ਮੇਰੀ ਫੀਲਿੰਗ ਸਮਝ ਸਕਦੇ ਹੋਵੋਗੇ ਹਨਾ ਚਲੋ ਖੈਰ ਮੈਂ ਵਿਆਹ ਤੇ ਡਰਾਉਣਾ ਸੀ ਉਡਾਉਣਾ ਸੀ ਯਾਰ ਬਾਕੀ ਮੇਰਾ ਚੈਨਲ ਹੈ ਸ਼ਾਹੂਰ ਸੰਧੂ ਅਫੀਸ਼ਲ ਉਹਨੂੰ ਲਾਈਕ ਸਬਸਕ੍ਰਾਈਬ ਕਰ ਦਿਓ ਹੋ ਗਿਆ ਯਾਰ ਤੋਏ ਸਾਰੇ ਜਿਹਨੇ ਸ਼ਾਹੂਰ ਸੰਧੂ ਦਾ ਅਫੀਸ਼ਲ YouTube ਚੈਨਲ ਚੈੱਕ ਕਰਿਓ ਜਾ ਕੇ ਤੇ ਥੱਲੇ ਨਾ ਇਹਨੂੰ ਅਫਸੋਸ ਦਾ ਹਜ਼ਾਰ ਕਰਨਾ ਜਾ ਕੇ ਵੀ ਸੰਧੂ ਤੂੰ ਕਿਹੜੀ ਕੀਤੀ ਡੇਰੇ ਵਾਲੇ ਨਾਲ ਲੋ ਜੀ ਚਾਹ ਆ ਗਈ ਆ ਚਾਹ ਪੀ ਕੇ ਤੇ ਆਪਾਂ ਚਲਦੇ ਆਂ ਚਲਦੇ ਆਂ ਇਹਨਾਂ ਤੇ ਜਿਹੜਾ ਕਟਾ ਕਰਨਾ ਸੀ ਉਹ ਕਰਤਾ ਗਾਇਜ਼ ਦੁੱਖ ਦੇ ਵਿੱਚ ਸ਼ਰੀਕ ਹੋਇਓ ਲਾਜ਼ਮੀ ਲੋ ਜੀ ਚਾਹ ਚੂ ਪੀ ਕੇ ਅਫਸੋਸ ਨਾਲ ਤਰੀਕੇ ਨਾਲ ਮੁੜਨ ਲੱਗੇ ਆਂ ਬਿਲਕੁਲ ਬੋਲਣਾ ਕਿਉਂ ਨਹੀਂ ਹੁਣ ਮੈਂ ਭਾਈ ਤੁਹਾਨੂੰ ਕੀ ਕਹਿ ਸਕਦਾ ਮੈਂ ਸਾਡਾ ਸਾਰਾ ਕੁਝ ਤੁਹਾਡੇ ਅੱਗੇ ਹਾਜ਼ਰ ਆ ਆ ਯਕੀਨਮੰਦ ਐਸਾ ਇਨਸਾਨ ਆ ਮੁੜ ਕੇ ਆਏਗਾ ਤਾ ਕੋਈ ਗੱਲ ਨਹੀਂ ਕੋਈ ਗੱਲ ਚਲੋ ਖੈਰ ਆ ਸਹੀ ਵੇਲੇ ਧਿਆਨਗਾ ਓਕੇ ओके लाफिस रब राखा मेरा चैनल सब्सक्राइब कर दियो कर दियो यार ओके जान लव यू चलो जी सैम साथ चलो लोई संधू ਕੋ ਹੋ ਕੇ ਮੁੜਿਆ ਜਾਂ ਡਰੋਨ ਦਾ ਵੀ ਤੁਹਾਨੂੰ ਲੱਗ ਗਿਆ ਪਾਦਾ ਵੀ ਕਿਹੜੀ ਕਾਰ ਆਪਣੇ ਨਾਲ ਹੋਈਆਂ ਤੇ ਅੱਗ ਆਪਾਂ ਲਾਪਿਆਂ ਸੇਕਣ ਓਕੇ ਓਕੇ ਮੈਨੂੰ ਠਾਰਿਆ ਨਾ ਛੇੜਿਆ ਤੂੰ ਕਿਉਂ ਠਰਿਆਗਾ ਤੂੰ ਠਰਿਆ ਕਿ ਤੂੰ ਮੈਨੂੰ ਕੋਈ ਫੋਨ ਨਹੀਂ ਦਿੱਤਾ ਕਹਿੰਦਾ ਇੱਥੇ ਜਾਣਾ ਇੱਥੇ ਤੇ ਲੈ ਗਿਆ ਹੁਣ ਮੇਰੇ ਕੋਲ ਕੰਬੀ ਆ ਨਾ ਕੁਛ ਨਹੀਂ ਹੁੰਦਾ ਮੇਰੀ ਤਾਂ ਆਪਦੀ ਬੱਸ ਹੋ ਗਈ ਆ ਸੋ ਚਾਹ ਆਪ ਆ ਪੀ ਲੀਏ ਬਾਕੀ ਇਹ ਹੁਣ ਸਾਰੇ ਜਣੇ ਚੱਲੇ ਆ ਵਿਆਹ ਲੈ ਕਰ ਤੂੰ ਵੀ ਜਾਣਾ ਏ ਨਹੀਂ ਅੱਜ ਤੂੰ ਨਹੀਂ ਆਣਾ ਬੀਬੇ ਨੇ ਚੱਲੇ ਬਸ ਮੈਂ ਰਕੜ ਨਹੀਂ ਜਾਣਾ ਮੈਂ ਨਹੀਂ ਆਣਾ ਫਿਰ ਅੱਜ ਚਲੋ ਬਸ ਆ ਮੈਂ ਲੜ ਪੇਰਾ ਚਲੋ ਘਹਿਰ ਇਹ ਗੱਲਾਂ ਤੁਹਾਨੂੰ ਨਹੀਂ ਦੱਸਣ ਆਣੀਆਂ ਚਲੋ ਬਾਕੀ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਤੇ ਸਾਰੀ ਸਵਾਡ ਆਤੀ ਓਏ ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਹੋਪਫੁਲੀ ਅੱਜ ਨਾ ਵਿਆਹ ਵਾਲਾ ਜਿਹੜਾ ਚੱਕਰ ਸੀ ਵੀ ਵਿਆਹ ਵਾਲੇ ਘਰ ਆਪਣੇ ਕੋ ਘਟ ਜਾ ਹੋਇਆ ਕਿਉਂਕਿ ਉਹਨਾਂ ਦਾ ਫੋਨ ਆਇਆ ਮੈਨੂੰ ਕਿ ਤੂੰ ਅੱਜ ਆਇਆ ਨਹੀਂ ਮੈਂ ਪਰ ਬਾਰੋ-ਬਾਰ ਮੁਰਦਾ ਰਿਆਂ ਥੋੜਾ ਸੋ ਤਾਂ ਕਰਕੇ ਐਂਡ ਬਾਕੀ ਇਹ ਹੁਣ ਚੱਲੇ ਆ ਗੀਤਾਂ ਗੁੱਤਾਂ ਤੇ ਜਿਹੜਾ ਤੁਹਾਨੂੰ ਪਤਾ ਨਿਜ਼ਾਮ ਹੁੰਦਾ ਬੂੰਦੀ ਅੱਜ ਲੈ ਕੇ ਆਇਆ ਤਾਂ ਬੂੰਦੀ ਦਾ ਸਾਰਿਆਂ ਨੂੰ ਮਿਲੂਗੀ ਰਾਤੀ ਵੀ ਮਿਲੀ ਸੀ ਹਨਾ ਸੋ ਅੱਜ ਆ ਮੈਂ ਰਾਤੀ ਵਿਆਹ ਵਾਲੇ ਘਰੇ ਹੀ ਬੂੰਦੀ ਖਾ ਗਿਆ ਜਿਹੜੀ ਆਪਦੇ ਘਰ ਦੀ ਸੀ ਮੇਰੇ ਲਈ ਹੋਣੀ ਸੀ ਜਿਹੜੀ ਆ ਇਹਦੇ ਲਈ ਹੋਣੀ ਸੀ ਤਾਂ ਮੈਂ ਉੱਥੇ ਨਾ ਮੈਂ ਕਿਹਾ ਇੱਥੋਂ ਫੋਨ ਕਰਕੇ ਆ ਮੈਂ ਚਾਹ ਬਣਾਉ ਤਾਂ ਉਹਨਾਂ ਨੇ ਚਾਹ ਬਣਾਈ ਤੇ ਮੈਂ ਬੂੰਦੀ ਵੀ ਲਾਓ ਇਹ ਬੂੰਦੀ ਤਾਂ ਥੋੜੀ ਆ ਆਵਾਮ ਆਈ ਬਹੁ ਗਈ ਮੈਂ ਅੱਛਾ ਤਾਂ ਬੇਬੇ ਕੋ ਫੜਿਆ ਛਾਪਰ ਮੈਂ ਕਿਹਾ ਇਹ ਹੀ ਦੇ ਦੋ ਮੈਂ ਇੱਥੇ ਖਾ ਲੈਣੇ ਆ ਆਪਾਂ ਘਰ ਕਾ ਤੋਂ ਲੈ ਕੇ ਜਾਣੀਆਂ ਸੋ ਉੱਥੇ ਹੀ ਮੈਂ ਬੈ ਕੇ ਖਾ ਗਿਆ ਆ ਘਰ ਵਾਲਿਆਂ ਨੂੰ ਕਾ ਤੋਂ ਖਾਣ ਦੇਣੀ ਆ ਆਪ ਹੀ ਖਾ ਲੈਣੇ ਆ ਸੋ ਖੈਰ ਬਾਕੀ ਵਲੌਗ ਮੈਂ ਕੋਸ਼ਿਸ਼ ਕੀ ਕਰਦਾ ਵਾਂ ਹੌਲੀ ਹੌਲੀ ਕੈਂਪਾਂ ਲੰਬੇ ਕਰੀਏ ਸਾਰੇ ਜਣੇ ਰਿਕਵੈਸਟ ਕਰਦੇ ਆ ਕਿ ਵਲੌਗ ਥੋੜਾ ਜਿਹਾ ਲੰਬਾ ਕਰੋ ਲੈਂਥ ਵੱਡੀ ਕਰੋ ਵਲੌਗ ਦੀ ਤਾਂ ਕੋਸ਼ਿਸ਼ ਕਰ ਰਹੇ ਆ ਕਿ ਵਲੌਗ ਵੱਡੇ ਕਰੀਏ ਸੋ ਹੋਪਫੁਲੀ ਤੁਹਾਨੂੰ ਮਤਲਬ ਮਜ਼ਾ ਆਊਗਾ ਵਿਆਹ ਦਾ ਵੀ ਵਿਆਹ ਦੇ ਕੰਮਕਾਰਾਂ ਦੇ ਵਿੱਚ ਵੀ ਤਾਂ ਵਿਆਹਾਂ ਤੋਂ ਵਿਹਲੇ ਹੋ ਕੇ ਵੀ ਇੱਕ ਵਧੀਆ ਆਪਣਾ ਟੂਰ ਆ ਤਾਂ ਉਹਦੇ ਵਿੱਚ ਵਲੌਗ ਲੰਬੇ ਵੀ ਹੋਣਗੇ ਤੁਹਾਨੂੰ ਇੰਜੋਏ ਵੀ ਤੁਸੀਂ ਉਹਨਾਂ ਵਲੌਗਾਂ ਨੂੰ ਕਰੋਗੇ ਸੋ 25 ਤਰੀਕ ਨੂੰ ਆਪਾਂ ਜਾਣਾ ਵਾ ਅਗਲੇ ਵਿਆਹ ਤੇ 25 ਨੂੰ ਲਾਹੌਰ ਚੱਲ ਜਾਣਾ ਵਾ 26 ਨੂੰ ਵਿਆਹ ਵਾ ਮਨਸੂਰ ਚਿਸ਼ਤੀ ਦਾ ਮਨਸੂਰ ਅਹਿਮਦ ਜਿਹੜਾ ਆਪਣਾ ਫਰੈਂਡ ਆ ਸਿੰਗਰ ਉਹਦਾ ਵਿਆਹ ਵਾ ਉੱਥੇ ਸਮੀ ਹੋਣੇ ਸਾਰੇ ਹੋਣੇ ਆ ਉਥਾ ਸੋ ਸਮੀ ਹੋਣੇ ਉੱਥੇ ਸਾਰੇ ਹੋਣੇ ਵਕਾਰ ਹੋਊਗਾ ਸੋ ਉੱਥੇ ਖੂਬ ਰੌਣਕ ਮੇਲਾ ਜਿਹੜਾ ਵਧੀਆ ਉਸ ਵਿਆਹ 'ਚ ਵੀ ਲੱਗੂਗਾ ਤਾਂ ਫਿਰ ਵਿਆਹਾਂ ਦੇ ਸੀਜ਼ਨ ਤੋਂ ਵਿਹਲੇ ਹੋ ਕੇ ਆਪਾਂ ਇਨਸ਼ਾਅੱਲਾ ਨਿਕਲਾਂਗੇ ਇੱਕ ਵਧੀਆ ਟੂਰ ਤੇ ਤੇ ਉਹ ਵਲੌਗ ਵਾਲੇ ਲੰਮੇ ਤਾਂ ਫਿਰ ਸੁਹੀ ਬਣਾਉਂਗੇ ਸਵਾਦ ਆਨੰਦ ਲਾਉਗੇ ਇਸ ਨਜ਼ਾਰਾ ਆਊਗਾ ਤੁਹਾਨੂੰ ਵਲੌਗਾਂ ਦਾ ਸੋ ਅੱਜ ਦਾ ਜਿਹੜਾ ਵਲੌਗ ਆ ਅੱਜ ਦਾ ਜਿਹੜਾ ਦਿਨ ਇਹਦਾ ਇਖਤਤਾਮ ਕਰਦੇ ਆ ਇੱਥੇ ਹੀ ਐਂਡ ਕਰਦੇ ਆ ਖਤਮ ਕਰਦੇ ਆ ਸੋ ਮਿਲਦੇ ਆ ਅਗਲੇ ਵਲੌਗ 'ਚ ਦਿਓ ਇਜਾਜ਼ਤ ਸਾਨੂੰ ਰੱਬ ਰੱਖਾ ਜੀ